ਜੇ ਲੜਕੇ ਨੇ ਗਲਤੀ ਕੀਤੀ, ਸਾਰਾ ਪਰਿਵਾਰ ਚੱਲ ਕੇ ਆਇਆ ਹੈ ਤੇ ਖਾਲਸਾ ਹਮੇਸ਼ਾ ਬਖਸ਼ਣ ਯੋਗ ਰਿਹਾ ਹੈ। ਮੇਰੇ ਵੀਰ ਨੂੰ ਇੱਕ ਬੇਨਤੀ ਹੈ, ਇੱਕ ਤਾਂ ਫੇਸਬੁੱਕ ਤੇ ਆਪਣੇ ਆਪ ਲਿਖ ਕੇ ਪਾ ਦੇਗਾ ਵੀ ਮੇਰੇ ਕੋਲੋਂ ਗਲਤੀ ਹੋਈ ਸੀ, ਇਸ ਤੋਂ ਬਾਅਦ ਅੱਗੇ ਮੈਂ ਕੋਈ ਗਲਤੀ ਨਹੀਂ ਕਰਦਾ। ਇਹ ਆਪਦੀ ਫੇਸਬੁੱਕ ਤੇ ਲਿਖ ਕੇ ਪਾਵੇਗਾ। ਦੂਜੀ ਗੱਲ ਇਹ, ਹਮੇਸ਼ਾ ਪੰਥਕ ਰਵਾਇਤਾਂ ਅਨੁਸਾਰ ਕੋਈ ਨਾ ਕੋਈ ਸਜ਼ਾ ਉਹਨਾਂ ਨੂੰ ਲਾਈ ਜਾਂਦੀ ਏ ਜਿਹੜੇ ਕਿਤੇ ਗਲਤੀ ਕਰਦੇ ਨੇ। ਪੰਥਕ ਰਵਾਇਤ ਅਨੁਸਾਰ ਜਾਂ ਪੰਜਾਬ ਦੀ ਰਵਾਇਤ ਹਮੇਸ਼ਾ ਰਹੀ ਹੈ ਵੀ ਇਹ ਵੀਰ ਦੀ ਇੱਕ ਡਿਊਟੀ ਹੈ ਵੀ 11 ਦਿਨ ਕਿਸੇ ਵੀ ਮੰਦਰ ਜੋੜਿਆਂ ਦੀ ਸੇਵਾ ਕਰੋ।
ਚਾਹੇ ਗੁਰਦੁਆਰੇ।
ਮੰਦਰ, ਗੁਰਦੁਆਰਾ।
ਜਿੱਥੇ ਇਹਦੀ ਸ਼ਰਧਾ ਹੈਗੀ।
ਦੇਖੋ ਮੇਰੇ ਵੀਰ, ਇੱਕ ਮੇਰੀ ਬੇਨਤੀ ਹੈ ਵੀ
ਇੱਕ ਮਿੰਟ ਚੁੱਪ।
ਸਾਡੀ ਤੇਰੇ ਨਾਲ ਜਾਤੀ ਕੋਈ ਦੁਸ਼ਮਣੀ ਨਹੀਂ, ਕੋਈ ਲੜਾਈ ਝਗੜਾ ਨਹੀਂ। ਆਪਾਂ ਅੱਗੇ ਵੀ ਭਰਾ ਸੀ ਤੇ ਅੱਜ ਵੀ ਭਰਾ, ਓਨਾ ਤੱਕ ਭਰਾ ਜ਼ਰੂਰ ਰਵਾਂਗੇ ਜਿੰਨਾ ਤੱਕ ਅਸੀਂ ਇੱਕ ਦੂਜੇ ਦੀ ਭਾਵਨਾ ਨੂੰ ਆਹਤ ਨਾ ਕਰਾਂਗੇ। ਤੁਸੀਂ ਕਦੇ ਨਹੀਂ ਜ਼ਿੰਦਗੀ 'ਚ ਵੇਖਿਆ ਸਾਡੇ ਵੱਲੋਂ ਕੋਈ ਕਿਸੇ ਦੀ ਭਾਵਨਾ ਆਹਤ। 3 ਸਾਲ ਤੇਰਾ ਵੀਰੇ ਇੰਤਜ਼ਾਰ ਕੀਤਾ ਹੈ, ਤੇਰੇ ਕੋਲ ਬੰਦੇ ਵੀ ਭੇਜੇ ਕਈਆਂ ਨੇ, ਤੈਨੂੰ ਪਹੁੰਚੀ ਹੈ ਕਿ ਨਹੀਂ ਪਹੁੰਚੇ ਸਾਨੂੰ ਨਹੀਂ ਪਤਾ, ਉਹਦੇ ਕੋਲ ਹੀ ਭੇਜੇ ਸੀ। ਹੁਣ ਮੇਰੀ ਇੱਕੋ ਬੇਨਤੀ ਵੀ ਅੱਗੇ ਤੋਂ ਤੇਰੇ ਕੋਲ ਕੋਈ ਗਲਤੀ ਨਾ ਹੋਵੇ। ਅਸੀਂ ਇਸ ਤੋਂ ਬਾਅਦ ਸਾਡੀ ਹੱਦਬੰਦੀ ਟੱਪ ਗਈ ਹੈ। ਆਹ ਦੇਖ ਲਿਆ ਤੁਸੀਂ ਕੀ ਹਾਲਾਤ ਨੇ। ਇਹ ਸਾਨੂੰ ਪਤਾ ਵੀ ਇਹਨਾਂ ਨੂੰ 3 ਸਾਲ ਮੈਂ ਕਿਵੇਂ ਠੱਲਿਆ, 3 ਸਾਲ ਹੋ ਗਏ ਨੇ ਸਾਨੂੰ ਗਾਲਾਂ ਖਾਂਦੇ ਨੇ ਇਹਨਾਂ ਸਾਰੇ ਮੁੰਡਿਆਂ ਦੀਆਂ। ਤੇ ਮੇਰੀ ਇੱਕ ਬੇਨਤੀ ਹੈ ਤੇਰੇ ਹੱਥ ਜੋੜ ਕੇ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ। ਫੇਸਬੁੱਕ ਤੇ ਪਾ ਦੀਂ ਮੇਰੇ ਕੋਈ ਗਲਤੀ, ਅੱਗੇ ਤੋਂ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ।
ਰਿੰਕੂ ਜੀ, ਜੋ ਬੀਤੇ ਦਿਨਾਂ ਦੇ ਵਿੱਚ ਵਿਵਾਦ, ਉਸ ਨੂੰ ਅੱਜ ਖਤਮ ਸਮਝਿਆ ਜਾਵੇ। ਜੋ ਲੋਕ ਉਹਦੇ ਵਿੱਚ, ਜੋ ਜੋ ਵੀ ਉਹਦੇ ਵਿੱਚ ਲੋਕ ਇਨਵੋਲਵ ਹੈਗੇ ਸੀ, ਜਿਨ੍ਹਾਂ ਨੇ ਟਿੱਪਣੀਆਂ ਕੀਤੀਆਂ ਸੀ, ਉਹਨਾਂ ਨੇ ਸਭ ਨੇ ਮਾਫੀ ਮੰਗ ਲਈ। ਅੱਜ ਤੋਂ ਇਸ ਵਿਵਾਦ ਨੂੰ ਖਤਮ ਸਮਝਿਆ ਜਾਵੇ।
ਅੱਜ ਤੋਂ ਇਹ ਵਿਵਾਦ ਬਿਲਕੁਲ ਖਤਮ ਹੈ। ਜੇਕਰ ਹੁਣ ਸਾਰੇ ਜਿੰਨੇ ਵੀ ਉਹ ਵੀਰ ਸੁਣ ਲੈਣ ਜਿਹੜੇ ਗਲਤ ਟਿੱਪਣੀਆਂ ਕਰਦੇ ਨੇ, ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਕੋਲ ਨਹੀਂ ਜਾਣਾ। ਇਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਕੋਲ ਜਾਓਗੇ, ਕਿਉਂਕਿ ਸਾਡੇ ਤੇ ਹਮੇਸ਼ਾ ਇੱਕ ਟੈਗ ਲੱਗ ਜਾਂਦਾ ਹੈ ਵੀ ਇਹ ਹੁੱਲੜਬਾਜ਼ੀ ਕਰਦੇ ਨੇ, ਇਹ ਅੱਤਵਾਦੀ ਨੇ, ਇਹ ਗਲਤ ਕੰਮ ਕਰਦੇ ਨੇ। ਵੇਖ ਲਓ, 3-3 ਸਾਲ ਕੇ ਕੋਈ ਵੀ ਧਾਰਮਿਕ ਭਾਵਾਂ ਨੂੰ ਆਹਤ ਨਹੀਂ ਕਰਾਂਦਾ, 3-3 ਸਾਲ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ ਗਾ। ਪਰ ਅਸੀਂ ਫਿਰ ਵੀ ਕੀਤਾ ਹੈ। ਪ੍ਰਸ਼ਾਸਨ ਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਉਹੋ ਜਿਹੇ ਲੋਕਾਂ ਨੂੰ ਠੱਲ੍ਹ ਪਾ ਦਿਓ ਜਿਹੜੇ ਫੇਸਬੁੱਕ ਤੇ ਕਿਸੇ ਧਰਮ ਬਾਰੇ ਵੀ, ਚਾਹੇ ਉਹ ਸਿੱਖਾਂ ਦਾ ਹੈ, ਭਾਵੇਂ ਹਿੰਦੂਆਂ ਦਾ ਹੈ ਤੇ ਭਾਵੇਂ ਮੁਸਲਮਾਨ, ਜੇ ਕਿਸੇ ਧਰਮ ਬਾਰੇ ਕੋਈ ਟਿੱਪਣੀ ਕਰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਪੰਜਾਬੀਆਂ ਨੂੰ ਅਪੀਲ ਹੈ ਸਾਰਿਆਂ ਨੂੰ ਵੀ ਕਿਸੇ ਨੇ ਵੀ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚਾਓ ਤੇ ਇੱਕ ਆਪਾਂ ਦੰਗਿਆਂ ਦਾ ਸਿਸਟਮ ਨਹੀਂ ਬਣਾਉਣਾ। ਜੇ ਦੋ ਚਾਰ ਕਿਤੇ ਹੈ, ਉਹਨਾਂ ਨੂੰ ਸਮਝਾਈਏ ਵੀ ਕਾਕਾ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਉਹ ਸਿੱਖਾਂ 'ਚ ਵੀ ਹੋ ਸਕਦੇ ਨੇ, ਉਹ ਹਿੰਦੂਆਂ 'ਚ ਹੋ ਸਕਦੇ ਨੇ, ਮੁਸਲਮਾਨਾਂ 'ਚ ਹੋ ਸਕਦੇ ਨੇ। ਪਰ ਮੇਰੀ ਇੱਕ ਬੇਨਤੀ ਹੈ, ਅਸੀਂ ਪੰਜਾਬ ਨੂੰ ਪੰਜਾਬ, ਖੁਸ਼ਹਾਲ ਪੰਜਾਬ ਬਣਾਉਣਾ ਹੈ। ਅਸੀਂ ਭੈਣ ਭਰਾਵਾਂ ਤਰ੍ਹਾਂ ਅੱਗੇ ਤਰ੍ਹਾਂ ਸਾਰਿਆਂ ਰਲ ਕੇ ਬਹਿਣਾ ਹੈ। ਜੇ ਵੀਰ ਚੱਲ ਕੇ ਆਇਆ, ਸਾਡੇ ਵੱਲੋਂ ਸਾਡਾ ਭਰਾ ਹੈ। ਅੱਜ ਤੋਂ ਬਾਅਦ ਅੱਗੇ ਮੇਰਾ ਵੀਰ ਹੈ, ਮੈਂ ਵੀਰ ਨੂੰ ਕਹਾਂ ਵੀ ਅੱਗੇ ਤੱਕ ਕੋਈ ਟਿੱਪਣੀ ਨਾ ਪਾਏ ਤੇ ਸਾਡੇ ਵੱਲੋਂ ਇਹ ਵਿਵਾਦ ਬਿਲਕੁਲ ਖਤਮ ਹੈ। ਇਸ ਤੋਂ ਬਾਅਦ ਸਾਡੇ ਵੱਲੋਂ ਕੋਈ ਵੀ ਨਹੀਂ। ਪਰ ਹਾਂ, ਸਿੱਖ ਕਮਿਊਨਿਟੀ ਸਾਰੀ ਇਕੱਠੀ ਹੋਵੇਗੀ, ਹੁਣ ਵਾਰਡ ਵਾਈਜ਼ ਛੋਟੀ ਛੋਟੀ ਕਮੇਟੀਆਂ ਬਣਨਗੀਆਂ ਪ੍ਰਚਾਰ ਵਾਸਤੇ, ਤੇ ਸਾਰੇ ਇਕੱਠੇ ਹੋਣਗੇ ਜਿੰਨੇ ਵੀ ਨੇ।
ਜੈਕਾਰਾ ਲਾ ਦਿਓ ਜੀ।
ਬੋਲੇ
ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।